ਅੱਜ ਅਸੀਂ ਕੁਰਾਲੀ ਆਏ ਹਾਂ ਹਸਪੀਟਲ 'ਚ, ਜਿੱਥੇ ਅਸੀਂ ਬੜਾ ਮਨ ਨੂੰ ਕੁਛ ਤਸੱਲੀ ਵੀ ਹੋਈ ਹੈ ਸੁਣ ਕੇ, ਦੇਖ ਕੇ, ਪਰ ਕੁਛ ਥੋੜ੍ਹਾ ਜਿਹਾ ਸਾਨੂੰ ਓਪਰਾ ਵੀ ਲੱਗਿਆ, ਕਿਉਂਕਿ ਸਫਾਈ ਦੇ ਮਾਮਲੇ 'ਚ ਥੋੜ੍ਹਾ ਜਿਹਾ ਜਿਹੜਾ ਹਸਪੀਟਲ 'ਚ ਵਾਸ਼ਰੂਮ ਵਗੈਰਾ ਕਾਫੀ ਜਿਹੜੇ ਅ, ਗੰਦੇ ਪਾਏ ਗਏ ਆ। ਪਰ ਜਿੱਥੇ ਸਟਾਫ ਦੇ ਨਾਲ ਮਿਲ ਕੇ ਵਧੀਆ ਲੱਗਿਆ, ਉੱਥੇ ਪੇਸ਼ੈਂਟਾਂ ਨੂੰ ਵੀ ਮਿਲੇ ਆ, ਪੇਸ਼ੈਂਟ ਬੜੇ ਖੁਸ਼ ਸੀਗੇ ਤੇ ਉਹਦੇ ਨਾਲ ਸਾਡੇ ਮਨ ਨੂੰ ਤਸੱਲੀ ਹੋਈ ਵੀ ਕਿਉਂਕਿ ਸਟਾਫ ਵੀ ਵਧੀਆ, ਕਿਉਂਕਿ ਸਰਕਾਰ ਦੇ ਕੀਤੇ ਜਾ ਰਹੇ ਕੰਮ ਜਿਹੜੇ ਸਿਹਤ ਪ੍ਰਤੀ ਉਹ ਬਹੁਤ ਵਧੀਆ ਨੇ। ਸੋ ਉਹਦੇ ਨਾ- ਨਾਲ ਜਿਹੜੇ ਲੋਕ ਹੈ ਆਮ, ਉਹ ਬੜੇ ਖੁਸ਼ ਨੇ, ਕਿਉਂਕਿ ਇੱਥੇ ਅਸੀਂ ਮੈਂ ਐਸਐਮਓ ਸਾਹਿਬ ਕੋਲੇ ਬੈਠੇ ਹਾਂ, ਜਿਵੇਂ ਹੁਣ ਦੇਖਿਆ ਵੀ ਇਹ ਆਪਣੇ ਸਾਰੀ ਜਿਹੜੀ ਚੀਜ਼ ਹੈ, ਭਾਵੇਂ ਦਵਾਈ ਹੋਵੇ, ਟੈਸਟ ਹੋਵੇ, ਐਕਸਰਾ ਹੋਵੇ, ਇਹ ਇਹਨਾਂ ਨੂੰ ਇੱਕ ਤਰ੍ਹਾਂ ਦਾ ਸਾਰਾ ਕਵਰ ਕਰਕੇ ਦਿੱਤਾ ਜਾਂਦਾ ਆ, ਕਿਉਂਕਿ ਸਾਰੀ ਚੀਜ਼ ਦਾ ਇਨਫੈਕਸ਼ਨ ਦਾ ਬੜਾ ਧਿਆਨ ਰੱਖਿਆ ਜਾ ਰਿਹਾ। ਪਰ ਫਿਰ ਵੀ ਕਿਤੇ ਨਾ ਕਿਤੇ ਜੋ ਥੋੜ੍ਹੀ ਬਹੁਤ ਕਮੀ ਪੇਸ਼ੀ ਹੈਗੀ ਆ, ਉਹ ਜਾਂ ਤਾਂ ਲਾ ਲਓ ਵੀ ਇੱਥੇ ਬਿਲਡਿੰਗ 'ਚ ਥੋੜ੍ਹੀ ਦਿੱਕਤ ਆ ਰਹੀ ਹੈ, ਉਹਦੇ 'ਚ ਥੋੜ੍ਹੀ ਪ੍ਰੋਬਲਮ ਹੈਗੀ ਆ, ਜੋ ਕਿ ਇਹਨਾਂ ਨੂੰ ਕਿਹਾ ਵੀ ਤੁਸੀਂ ਲਿਖ ਕੇ ਕਾਰਪੋਰੇਸ਼ਨ ਨੂੰ ਭੇਜੋ ਤਾਂ ਕਿ ਉਹ 'ਤੇ ਅੱਗੇ ਥੋੜ੍ਹੀ ਕਾਰਵਾਈ ਕੀਤੀ ਜਾਵੇ।
ਸਰ, ਐਂਬੂਲੈਂਸ ਵਗੈਰਾ ਦੀ ਕੋਈ?
ਐਂਬੂਲੈਂਸ ਦਾ ਹਾਂ, ਇੱਕ ਸੌ ਅੱਠ ਵਾਲਿਆਂ ਦਾ ਥੋੜ੍ਹਾ ਬੁਲਾਏ ਸੀਗੇ, ਇੱਕ ਸੌ ਅੱਠ ਵਾਲਿਆਂ ਦੇ ਐਚ ਆਰ ਨਾਲ ਗੱਲ ਕਰਾਂਗੇ ਜਾ ਕੇ, ਉਹਨਾਂ ਨੂੰ ਥੋੜ੍ਹੀ ਲਿਖਤੀ ਵੀ ਅ, ਚਿੱਠੀ ਕੱਢਾਂਗੇ ਵੀ ਤੁਸੀਂ ਜਿਹੜਾ ਤੁਹਾਡੇ ਸਾਰੇ ਕਿਤੇ ਅਸੀਂ ਸਾਨੂੰ ਕਿਤੇ ਹੋਰ ਐਂਬੂਲੈਂਸ ਵਾਲੇ ਜਿਹੜੇ ਇੱਕ ਸੌ ਅੱਠ ਵਾਲੇ ਸਾਨੂੰ ਲਾਪਰਵਾਹੀ 'ਚ ਅ, ਕਿਤੇ ਦਿਖੇ ਤਾਂ ਅਸੀਂ ਉਹਨਾਂ ਤੇ ਤੁਰੰਤ ਐਕਸ਼ਨ ਲਵਾਂਗੇ।
ਸਰ, ਜਿਸ ਤਰ੍ਹਾਂ ਮਾਨ ਸਾਹਿਬ ਜਿਹੜੇ ਨੇ ਲਗਾਤਾਰ ਹਸਪਤਾਲਾਂ ਨੂੰ ਲੈ ਕੇ ਅਹ, ਕਹਿ ਰਹੇ ਨੇ ਕਿ ਹਸਪਤਾਲਾਂ ਨੂੰ ਬਿਹਤਰ ਕਰਾਂਗੇ, ਕੀ ਲੱਗਦਾ ਜੀ ਕਮੀ ਵਗੈਰਾ ਇੱਥੇ ਅੱਗੇ ਤੋਂ ਧਿਆਨ?
ਨਹੀਂ, ਦੇਖੋ, ਇੱਕ ਬੜੇ ਪੁਰਾਣਾ ਸਿਸਟਮ ਚੱਲਿਆ ਆ ਰਿਹਾ, ਕਿਉਂਕਿ ਬਿਲਡਿੰਗ ਇਹ ਅੱਜ ਦੀ ਨਹੀਂ ਬਣੀ, ਬਿਲਡਿੰਗ ਕਾਫੀ ਸਮੇਂ ਦੀ ਬਣੀ ਹੋਈ ਹੈ, ਕਿਉਂਕਿ ਹਰ ਇੱਕ ਚੀਜ਼ ਨੂੰ ਸਹੀ ਕਰਨ ਲੱਗਿਆ ਥੋੜ੍ਹਾ ਸਮਾਂ ਤਾਂ ਲੱਗਦਾ ਹੀ ਆ। ਸੋ ਇਸ ਕਰਕੇ ਵੀ ਇਹਨਾਂ ਨੇ ਵੀ, ਡਾਕਟਰ ਸਾਹਿਬ ਨੇ ਪਹਿਲਾਂ ਵੀ ਮੈਨੂੰ ਦੱਸਿਆ, ਐਸ ਐਮ ਸਾਹਿਬ ਨੇ, ਵੀ ਮੈਂ ਲਿਖ ਕੇ ਕਾਰਪੋਰੇਸ਼ਨ ਦਿੱਤਾ। ਅਸੀਂ ਹੋਰ ਵੀ ਕਿਹਾ ਇਹਨਾਂ ਨੂੰ ਵੀ ਤੁਸੀਂ ਜੋ ਵੀ ਦਿੱਕਤ ਹੈਗੀ ਆ ਉਹਨੂੰ ਅ, ਲਿਖ ਕੇ ਦਿਓ। ਸੋ ਮੇਰੀ ਆਪਣੀ ਦੇਖ ਤੇ ਨਜ਼ਰ ਵੀ ਆਈ ਆ ਵੀ ਕਾਫੀ ਥਾਂ ਜਿਹੜਾ ਫਰਸ਼ ਹੈ ਉਹ ਬੈਠਿਆ ਹੋਇਆ ਤੇ ਬਿਲਡਿੰਗ 'ਚ ਤਰੇੜਾਂ ਅ, ਜਿਹੜੀ ਆਈ ਹੋਈ ਹੈ। ਸੋ ਇਹਨੂੰ ਜ- ਜਲਦੀ ਕਿਤੇ ਨਾ ਕਿਤੇ ਅਸੀਂ ਅ, ਅੱਗੇ ਤੇ ਕਾਰਵਾਈ ਕ- ਕਰਾਂਗੇ, ਕੰਮ ਕਰਾਂਗੇ।